ਜਥੇਬੰਦੀ ਆਹ ਕਹਿੰਦੀ ਹੈ, ਧਮਕੀ ਜਥੇਬੰਦੀ ਆਹ ਕਹਿੰਦੀ ਹੈ, ਮੇਰੇ ਵਾਸਤੇ ਚੰਗੀ ਗੱਲ ਨਹੀਂ। ਪਰ ਸਾਨੂੰ ਸਾਰਿਆਂ ਨੂੰ ਜਿਹੜਾ ਪਤਾ, ਜਿਹੜਾ ਬੰਦਾ ਆਪਦੇ ਆਪ ਹੀ ਕਬੂਲ ਕਰੀ ਜਾਂਦਾ ਸਾਰਾ ਕੁਝ ਵੀ ਅਸੀਂ ਪਿਛਲੇ ਅੰਦੋਲਨ 'ਚ ਆਹ ਕੀਤਾ, ਅੱਗੇ ਅਸੀਂ ਆਹ ਕਰਾਂਗੇ, ਇਹਨਾਂ ਦੇ ਅਸੀਂ ਨਾਲ ਨਹੀਂ ਜਾਵਾਂਗੇ, ਇਹਨਾਂ ਦੇ ਨਾਲ ਨਹੀਂ ਖੜਾਂਗੇ, ਇਹਨਾਂ ਨੇ ਲੜਾਈ ਵਿੱਢੀ ਹੈ, ਤੇ ਲੜਾਈ ਹੈ ਕਿਹਦੀ? ਉਹੀ ਮੰਗਾਂ ਹੈ। ਕਿਹਦੀਆਂ? ਉਹੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਹੈ। ਜੇ ਅੱਜ ਕਹਿੰਦੇ ਆ ਵੀ ਸਾਨੂੰ ਤਾਂ ਕਰਜ਼ੇ ਮੁਕਤੀ ਦੀ ਲੋੜ ਨਹੀਂ ਕੋਈ, ਨੇ ਮੇਰੇ ਭਰਾ ਖੜੇ ਹੋ, ਅੱਜ ਸਰਕਾਰ ਦਾ ਰੂਲ ਆ ਜੇ, ਬੈਂਕਾਂ ਵੱਲੋਂ ਸਾਨੂੰ ਹਦਾਇਤ ਆ ਜੇ ਵੀ ਇੱਕ ਹਫ਼ਤੇ ਦੇ ਵਿੱਚ ਵਿੱਚ ਲਿਮਟਾਂ ਭਰ ਦਿਓ ਤੇ ਆਪਦੀ ਜ਼ਮੀਨ ਫੱਕ ਕਰਾ ਲਓ, ਕਿੰਨੇ ਕੁ ਬੰਦੇ ਆ ਸਾਡੇ ਚੋਂ ਜਿਹੜੇ ਤੁਰੰਤ ਲਿਮਟਾਂ ਭਰ ਦੇਣਗੇ, ਆਪਦੀਆਂ ਜ਼ਮੀਨ ਐਨਓਸੀ ਲੈ ਲੈਣਗੇ? ਕਿਸੇ ਦੀ ਸਮਰੱਥਾ ਨਹੀਂ। ਸਾਡਾ ਸਭ ਦਾ ਸਾਜਾ ਬਾਜਾ ਇੱਧਰਲੀ ਬੈਂਕ ਚੋਂ ਇੱਧਰ ਕਰ ਲਿਆ, ਇੱਧਰਲੀ ਚੋਂ ਇੱਧਰ ਕਰ ਲਿਆ, ਆੜ੍ਹਤੀਏ ਤੋਂ ਫੜ ਕੇ ਇੱਧਰੋਂ ਐਂ ਕਰ ਲਿਆ, ਐਂ ਕਰ ਲਿਆ, ਆਹੀ ਸਿਸਟਮ ਹੈ ਸਾਡੇ ਕੋਲੇ। ਸਰਕਾਰ ਨੇ ਸਾਨੂੰ ਇੱਥੋਂ ਤੱਕ ਲਿਆ ਕੇ ਖੜਾਤਾ। ਅੱਜ ਅਰਬਾਂ ਰੁਪਈਆ ਇਹਨਾਂ ਨੇ ਕਾਰਪੋਰੇਟ ਘਰਾਣਿਆਂ ਦਾ ਮਾਫ ਕਰਤਾ ਤੇ ਕਿਸਾਨਾਂ ਵਾਰੀ ਇਹਨਾਂ ਦੇ ਦਰਦ ਹੋਣ ਲੱਗ ਜਾਂਦਾ ਹੈ। ਤੇ ਫਿਰ ਸਾਡੇ ਵਿੱਚੋਂ ਹੀ ਉਹ ਕਹਿੰਦੇ ਅਸੀਂ ਤਾਂ ਕਰਜ਼ ਮੁਕਤੀ ਦੇ ਹੱਕ 'ਚ ਹੀ ਨਹੀਂ, ਤੇ ਫਿਰ ਸਾਨੂੰ ਲੱਗਦਾ ਵੀ ਉਹ ਲੋਕ ਸਾਡੇ ਨਾਲ ਆ ਯਾਰ, ਸਾਡੀ ਲੜਾਈ ਲੜਨਗੇ। ਇੱਕ ਪਾਸੇ ਤਾਂ ਆਪਾਂ ਕਹਿ ਰਹੇ ਹਾਂ ਵੀ ਸਾਡੀ ਕਣਕ ਤਾਂ ਵਿਕਦੀ ਆ ਬਾਈ ਰੁਪਏ, ਗੰਢਾ ਸਾਡਾ ਵਿਕਦਾ ਪੰਜਾਹ ਪੈਸੇ ਕਿਲੋ ਜਾਂ ਰੁਪਏ ਕਿਲੋ ਮਿਲਦਾ ਸਾਨੂੰ। ਅੱਜ ਦਾ ਕੀ ਰੇਟ ਆ ਗੰਢੇ ਦਾ? ਲਸਣ ਜਦੋਂ ਹੋਈ ਸੀ ਉਦੋਂ ਕੀ ਰੇਟ ਸੀ ਤੇ ਅੱਜ
ਸਾਢੇ ਚਾਰ ਸੌ ਜੀ।
ਉਹਨਾਂ ਤੇ ਐਮਐਸਪੀ ਹੈ ਨਹੀਂ ਨਾ, ਉਹ ਚੀਜ਼ਾਂ ਤਾਂ ਸਾਡੇ ਤੋਂ ਸਸਤੀਆਂ ਲਈਆਂ ਜਾਂਦੀਆਂ ਤੇ ਮੋੜ ਕੇ ਸਾਨੂੰ ਮਹਿੰਗੀਆਂ ਦਿੱਤੀਆਂ ਜਾਂਦੀਆਂ। ਦੁੱਧ ਤੇ ਹੀ ਲਾ ਲਓ, ਤੁਸੀਂ ਸਾਰੇ ਪਾਉਂਦੇ ਹੋਵੋਗੇ ਡੇਅਰੀ ਦੇ ਵਿੱਚ, ਮੈਨੂੰ ਨਹੀਂ ਲੱਗਦਾ ਵੀ ਕਿਸੇ ਦਾ ਅਠਾਹਠ ਰੁਪਈਆਂ ਤੋਂ ਤਾਹਾਂ ਰੇਟ ਆਉਂਦਾ ਹੋਊਗਾ। ਤੇ ਜਦੋਂ ਆਪਾਂ ਲੈਣਾ ਉਦੋਂ ਆਪਾਂ ਨੂੰ ਕੀ ਮਿਲਦਾ ਤੇ ਕੀ ਰੇਟ ਤੇ ਮਿਲਦਾ? ਐਮਐਸਪੀ ਹੈ ਨਹੀਂ ਤਾਂ ਹੀ ਹੈ। ਜੇ ਸਾਰੀਆਂ ਚੀਜ਼ਾਂ ਤੇ ਐਮਐਸਪੀ ਹੋਵੇ ਤਾਂ ਸਾਨੂੰ ਕੋਈ ਫਿਕਰ ਨਹੀਂ। ਗਾਰੰਟੀ ਕਾਨੂੰਨ ਦੀ ਜਿਹੜੀ ਗੱਲ ਆਉਂਦੀ ਹੈ, ਆਪਾਂ ਨੂੰ ਕਹਿ ਦਿੰਦੇ ਆ ਵੀ ਇੱਕ ਤਰੀਕ ਨੂੰ ਤੁਹਾਡੀ ਮੰਡੀ ਖਤਮ ਹੋ ਜਾਣੀ ਹੈ, ਤੇ ਆਪਾਂ ਉਨੱਤੀ ਤੀਹ ਤਰੀਕ 'ਚ ਫਿਰ ਜਿੰਨਾ ਵੀ ਮਾਲ ਵੇਚਣਾ ਹੁੰਦਾ ਆਪਾਂ ਸਾਰਾ ਮੰਡੀ ਸੁੱਟ ਦਿੰਦੇ ਆ। ਪਰ ਫਿਰ ਵੀ ਜਿਹੜਾ ਰਹਿ ਜਾਂਦਾ ਫਿਰ ਆਪਾਂ ਇੱਕ ਤਰੀਕ ਤੋਂ ਬਾਅਦ ਉਹ ਜਿਹੜਾ ਬਾਈ ਤੇਈ ਸੌ ਦਾ ਰੇਟ ਆ ਉਹ ਅਠਾਰਾਂ ਸੋਲਾਂ ਸਤਾਰਾਂ ਤੇ ਜਾ ਕੇ ਵੇਚਦੇ ਆ। ਹੈਗੀ ਆ ਨਾ ਇਹ ਗੱਲ? ਜੇ ਉਹਦਾ ਗਾਰੰਟੀ ਕਾਨੂੰਨ ਹੋਵੇ, ਚਾਹੇ ਤੁਸੀਂ ਕਦੋਂ ਵੀ ਵੇਚ ਲਓ, ਤੁਹਾਡੀ ਉਦੋਂ ਘੱਟ ਨਹੀਂ ਕੋਈ ਖਰੀਦ ਸਕਦਾ। ਹੁਣ ਇਹ ਕਹਿੰਦੇ ਅਸੀਂ ਝੋਨੇ ਤੇ ਗਾਰੰਟੀ ਦਿੱਤੀ ਹੈ, ਐਮਐਸਪੀ ਦਿੱਤੀ ਹੈ, ਝੋਨੇ ਤੇ ਐਮਐਸਪੀ ਤਾਂ ਦੇਤੀ ਸਾਨੂੰ, ਤੇ ਹੁਣ ਫਿਰ ਹਾਲ ਕੀ ਹੋਈ ਜਾਂਦਾ ਸਾਡੇ ਕਿਸਾਨਾਂ ਦਾ? ਇੱਥੇ ਮੈਂ ਆ ਕੇ ਗਿਆ ਤੁਹਾਡੀ ਮੰਡੀ ਦੇ ਵਿੱਚ ਵੀ ਉਦੋਂ ਕੀ ਹਾਲ ਹੋਇਆ ਪਿਆ ਸੀ ਯਾਰ, ਰੂੜੀਆਂ ਚ ਲਾਇਆ ਪਿਆ ਸੀ ਸਾਡਾ ਝੋਨਾ, ਚੱਕਣ ਨੂੰ ਕੋਈ ਤਿਆਰ ਨਹੀਂ ਸੀ। ਤੁਸੀਂ ਸੱਚ ਨਹੀਂ ਮੰਨਣਾ, ਸਾਡੇ ਕੋਲੇ ਰਿਪੋਰਟਾਂ ਹੈ, ਵੀਹ ਕਿਲੋ ਕਾਟ ਦੇ ਕੇ ਇੱਕ ਜ਼ਿਮੀਂਦਾਰ ਨੇ ਝੋਨਾ ਚੁਕਾਇਆ। ਜਿਹੜੇ ਬੰਦੇ ਨੇ ਕੁਇੰਟਲ ਦੀ ਵੀਹ ਕਿਲੋ ਕਾਟ ਦੇਤੀ ਯਾਰ, ਪੰਜਵਾਂ ਹਿੱਸਾ ਉੱਡ ਗਿਆ, ਤੇ ਉਹਦੇ ਪੱਲੇ ਕੀ ਆਊਗਾ ਵਿਚਾਰੇ ਦੇ? ਇਹ ਸਾਰਾ ਕੁਝ ਤਾਂ ਹੀ ਹੈ ਨਾ ਜੇ ਉਹਦਾ ਗਾਰੰਟੀ ਕਾਨੂੰਨ ਹੈ ਨਹੀਂ ਵੀ ਇਦੋਂ ਘੱਟ ਕੋਈ ਖਰੀਦ ਨਹੀਂ ਸਕਦਾ। ਸਾਡੀਆਂ ਮੰਡੀਆਂ ਦੇ ਵਿੱਚ ਜਿੱਥੇ ਸਰਕਾਰ ਨੇ ਆਉਣਾ ਸੀ, ਇੰਸਪੈਕਟਰਾਂ ਨੇ ਆਉਣਾ ਸੀ, ਉੱਥੇ ਸਾਡੇ ਸ਼ੈਲਰਾਂ ਵਾਲੇ ਫਿਰਦੇ ਆ, ਤੇ ਸ਼ੈਲਰ ਵਾਲਾ ਤਾਂ ਫਿਰ ਆਪਦੀ ਮਰਜ਼ੀ ਕਰੂਗਾ ਨਾ। ਤੇ ਜਿਹੜੇ ਇਹ ਕਹਿੰਦੇ ਆ ਵੀ ਨਾ ਤਾਂ ਸਾਨੂੰ ਐਮਐਸਪੀ ਦੀ ਲੋੜ ਹੈ, ਨਾ ਸਾਨੂੰ ਐਮਐਸਪੀ ਗਾਰੰਟੀ ਕਾਨੂੰਨ ਦੀ ਲੋੜ ਹੈ, ਨਾ ਸਾਨੂੰ ਕਰਜ਼ਾ ਮੁਕਤੀ ਦੀ ਲੋੜ ਹੈ, ਤੇ ਫਿਰ ਜਥੇਬੰਦੀ ਕਿਸਾਨਾਂ ਦੀ ਕਾਹਦੀ ਬਣ ਗਈ ਯਾਰ ਉਹ?
ਫਿਰ ਤਾਂ ਕਾਰਪੋਰੇਟਾਂ ਦੀ ਹੈ। ਇਹਨਾਂ ਚੀਜ਼ਾਂ ਨੂੰ ਲੈ ਕੇ ਅੱਜ ਜਿਹੜਾ ਉੱਥੇ ਅੰਦੋਲਨ ਚੱਲ ਰਿਹਾ। ਫਿਰ ਇੱਕ ਚੀਜ਼ ਹੋਰ ਸਾਹਮਣੇ ਆ ਜਾਂਦੀ ਹੈ, ਜਦੋਂ ਆਪਣਾ ਤੇਰਾਂ ਚੌਦਾਂ ਤਰੀਕ ਨੂੰ ਤੇ ਇੱਕੀ ਤਰੀਕ ਨੂੰ ਜਦੋਂ ਸ਼ੁਭਕਰਨ ਸ਼ਹੀਦ ਹੁੰਦਾ, ਉਹਦੇ ਗੋਲੀ ਲੱਗਦੀ ਹੈ, ਉਦੋਂ ਸਾਡੇ ਸਾਰੀਆਂ ਜਿੰਨੀਆਂ ਵੀ ਜਥੇਬੰਦੀਆਂ ਸਾਰੀਆਂ ਦੇ ਮੂੰਹੋਂ ਇਹ ਨਿਕਲ ਰਿਹਾ ਸੀ ਵੀ ਕੰਮ ਵਿੱਢ ਲਿਆ, ਮੁੰਡੇ ਮਰਵਾਉਣਗੇ। ਤੇਰਾਂ ਤਰੀਕ ਨੂੰ ਜਦੋਂ ਅਸੀਂ ਗਏ ਆ ਅੱਗੇ ਬਾਰਡਰ ਤੇ ਗਏ ਆ, ਬਾਰਡਰ ਤੇ ਜਾ ਕੇ ਜਦੋਂ ਟਰਾਲੀਆਂ ਰੁਕ ਗਈਆਂ, ਅੱਗੇ ਹਾਲਾਤ ਕੀ ਸੀਗਾ ਵੀ ਫੋਰਸ ਤਿਆਰ ਸੀ। ਅਸੀਂ ਬਹੁਤ ਯਤਨ ਕੀਤਾ ਮੁੰਡਿਆਂ ਨੂੰ ਪਿੱਛੇ ਲਿਆਉਣ ਦਾ, ਪਰ ਸਾਡੀਆਂ ਗੱਲਾਂ ਨਹੀਂ ਕਿਸੇ ਨੇ ਸੁਣੀਆਂ ਵੀ ਯਾਰ ਕੀ ਕਹਿੰਦੇ ਆ ਇਹ। ਸਗੋਂ ਉਹਨਾਂ ਦੇ ਵਿੱਚ ਭੜਕਾ ਕੇ ਜਿਹੜੇ ਸਰਕਾਰ ਦੇ ਬੰਦੇ ਛੱਡੇ ਸੀ, ਉਹਨਾਂ ਬੰਦਿਆਂ ਨੇ ਸਾਨੂੰ ਗਾਲਾਂ ਦਵਾਈਆਂ ਸਾਡੇ ਮੁੰਡਿਆਂ ਤੋਂ ਵੀ ਇਹ ਬੁੜੇ ਜੇ ਕੁਛ ਨਹੀਂ ਕਰਦੇ, ਆਗੂ ਉਗੂ ਕੁਛ ਨਹੀਂ ਕਰਦੇ, ਫਲਾਨੇ ਆ ਧਮਕਿਆ, ਸਾਨੂੰ ਬਹੁਤ ਕੁਛ ਬੋਲਿਆ, ਆਪਾਂ ਚਲੋ ਗਾਹਾਂ। ਆਪਾਂ ਵੇਖਿਆ ਸੀ ਸਾਰਾ ਕੁਛ ਵੀ ਆਪਾਂ ਕੱਲਾ ਝੰਡਾ ਤੇ ਡੰਡਾ ਹੈ, ਇੱਕ ਬੰਦਾ ਉਂਗਲ ਘੋੜੇ 'ਚ ਪਾਈ ਖੜਾ ਹੈ, ਉਹਨੇ ਕਦੋਂ ਹੀ ਦਬਾ ਦੇਣਾ ਟ੍ਰਿਗਰ ਤੇ ਸਾਡਾ ਕੀ ਹਾਲ ਹੋ ਜਾਣਾ, ਅਸੀਂ ਢੇਰੀ ਹੋ ਜਾਣਾ। ਵੀ ਆਪਣਾ ਸਰਕਾਰਾਂ ਦੇ ਨਾਲ, ਆਪਣੇ ਦੇਸ਼ ਦੀਆਂ ਦੇ ਨਾਲ ਆਪਾਂ ਨਹੀਂ ਲੜਨਾ, ਨਹੀਂ ਲੜ ਸਕਦੇ। ਆਪਾਂ ਸ਼ਾਂਤਮਈ ਅੰਦੋਲਨ ਆ ਜਿਹੜਾ ਸ਼ੁਰੂ ਕੀਤਾ ਹੈ। ਪਰ ਉੱਥੇ ਅਖੀਰ ਨੂੰ ਇੱਕੀ ਤਰੀਕ ਨੂੰ ਫਿਰ ਕੀ ਨਿਬੜਿਆ, ਕੀ ਆਇਆ ਸਾਡੇ ਕੋਲ? ਸਾਡਾ ਇੱਕ ਨੌਜਵਾਨ ਆਪਦਾ ਘਰ ਸੁੰਨਾ ਕਰ ਗਿਆ, ਦੁਸ਼ਮਣਾਂ ਦੀ ਗੋਲੀ ਬਣ ਗਈ ਉਹ ਜਿਹੜੀ ਸਾਡੇ ਮੁੰਡੇ ਦੇ ਸਿਰ 'ਚ ਲੱਗੀ। ਉਸ ਗੱਲ ਨੂੰ ਲੈ ਕੇ ਚਾਲੀ ਸਾਲ ਹੋ ਗਏ ਜਾਂ ਸੱਠ ਸਾਲ ਹੋ ਗਏ ਜਥੇਬੰਦੀਆਂ ਨੂੰ ਚੱਲਦੀਆਂ ਨੂੰ, ਅੱਜ ਤੱਕ ਕੋਈ ਵੀ ਆਗੂ, ਭਾਵੇਂ ਲੱਖੋਵਾਲ ਹੋਵੇ, ਭਾਵੇਂ ਉਦੋਂ ਪਹਿਲਾਂ ਦੇ ਵੀ ਕੋਈ ਹੋਣ ਸਰਬਜੋਸ਼ੀ ਵਰਗੇ, ਕੋਈ ਵੀ ਆਗੂ ਅੱਗੇ ਹੋ ਕੇ ਲੜਿਆ ਵੀ ਮੈਂ ਜਾਂਦਾ ਮੂਹਰੇ, ਜਿਹੜਾ ਕੁਝ ਵੱਜੂਗਾ ਮੇਰੇ ਵੱਜੂਗਾ? ਸਾਰੇ ਹੁਲਿਆ ਹੁਲਿਆ ਕਰਨ ਵਾਲੇ ਹੁੰਦੇ ਆ। ਕਈ ਤਾਂ ਮੇਰੇ ਵਰਗੇ ਉਦੋਂ ਆਉਂਦੇ ਆ ਜਦੋਂ ਸਾਰਾ ਕੁਝ ਨਿਬੜ ਜਾਂਦਾ, ਜਿਵੇਂ ਮੈਂ ਹੁਣ ਘੰਟਾ ਲੇਟ ਆਇਆ। ਕਈ ਤਾਂ ਉਦੋਂ ਆਉਂਦੇ ਆ, ਪਰ ਇਹ ਅੱਗੇ ਲੱਗ ਕੇ ਜਿੱਦਾਂ ਆਪਾਂ ਸ਼ੰਭੂ ਬਾਰਡਰ ਤੇ ਸੀਗੇ, ਸ਼ੰਭੂ ਬਾਰਡਰ ਤੇ ਵੀ ਜਦੋਂ ਤੁਰਿਆ ਜਗਜੀਤ ਸਿੰਘ ਤਾਂ ਇਹਨਾਂ ਤੇ ਸਿੱਧੇ ਗੋਲੇ ਡਿੱਗੇ ਆ ਕੇ, ਉਦੋਂ ਵੀ ਮੂਹਰੇ ਸੀ। ਉਦੋਂ ਬਾਅਦ ਫਿਰ ਜਦੋਂ ਅਸੀਂ ਨਹੀਂ ਗਏ, ਸਾਰੇ ਪੰਜਾਬ ਵਾਲੇ ਅਸੀਂ ਨਹੀਂ ਤੁਰੇ ਇਹਨਾਂ ਦੇ ਨਾਲ ਉੱਥੇ ਉਹਨਾਂ ਟਾਈਮਾਂ ਦੇ ਵਿੱਚ, ਤਾਂ ਫਿਰ ਇਹਨੇ ਵੇਖਿਆ ਵੀ ਯਾਰ ਲੋਕਾਂ ਨੂੰ ਹਜੇ ਵੀ ਇਸ ਗੱਲ ਬਾਰੇ ਚਾਨਣ ਨਹੀਂ। ਇੱਕ ਤੁਸੀਂ ਹੋਰ ਵੇਖ ਰਹੇ ਹੋ, ਜਦੋਂ ਵੀ ਸਿੱਧੂਪੁਰ ਜਥੇਬੰਦੀ ਦਾ ਜਾਂ ਗੈਰ ਰਾਜਨੀਤਿਕ ਮੋਰਚੇ ਦਾ ਕੋਈ ਵੀ ਪ੍ਰੋਗਰਾਮ ਆਉਂਦਾ ਹੈ, ਆਹ ਜਥੇਬੰਦੀਆਂ ਉਹਦੇ ਪੈਰਲਲ ਪ੍ਰੋਗਰਾਮ ਦਿੰਦੀਆਂ, ਚਾਹੇ ਉਹੀ ਕੁਝ ਕਰਨਾ ਪੈ ਜੇ। ਆ ਹੁਣ ਆਪਣਾ ਟ੍ਰੇਨਾਂ ਰੋਕਣ ਦਾ ਸੀਗਾ ਪਿੱਛੇ ਅਠਾਰਾਂ ਤਰੀਕ ਦਾ, ਤੇ ਇੱਕ ਜਥੇਬੰਦੀ ਨੇ ਕੀ ਕੀਤਾ ਵੀ ਚਲੋ ਆਖਿਆ ਮੋਟਰਸਾਈਕਲ ਚੱਕੋ, ਹੋਰ ਤਾਂ ਕੁਝ ਆਉਣਾ ਨਹੀਂ, ਮੋਟਰਸਾਈਕਲ ਚੱਲੋ ਚੱਕੋ, ਆਪਾਂ ਮੋਟਰਸਾਈਕਲ ਮਾਰਚ ਕਰਦੇ ਆਂ। ਯਾਰ ਉਹ ਮੋਟਰਸਾਈਕਲ ਮਾਰਚ ਦਾ ਕੀ ਨਿਬੜਿਆ ਫਿਰ ਐਡੇ ਵੱਡੇ ਪ੍ਰੋਗਰਾਮ ਦੇ ਵਿੱਚ? ਇੱਥੋਂ ਸਾਨੂੰ ਸਮਝ ਲੈਣਾ ਚਾਹੀਦਾ ਵੀ ਯਾਰ ਕੌਣ ਸਾਡੀ ਲੜਾਈ ਲੜ ਰਿਹਾ, ਸਾਨੂੰ ਕਿਹਦੇ ਨਾਲ ਤੁਰਨਾ ਚਾਹੀਦਾ। ਬੇਸ਼ੱਕ ਮੈਂ ਆ, ਜਦੋਂ ਮੈਂ ਤੁਹਾਡੇ ਹੱਕ ਦੀ ਗੱਲ ਹੀ ਨਹੀਂ ਕਰਦਾ ਯਾਰ, ਮੈਥੋਂ ਤੁਸੀਂ ਕੀ ਆਂਡੇ ਲੈਣੇ ਆ, ਮੇਰੇ ਕਿਉਂ ਮਗਰ ਲੱਗੇ ਹੋ? ਫਿਰ ਛੱਡ ਦਿਓ ਮੇਰੀ ਬਾਂਹ ਵੀ ਜਾ ਯਾਰ ਜਿੱਥੇ ਮਰਜ਼ੀ ਖੇਡ, ਅਸੀਂ ਤਾਂ ਆਪਦੀ ਨਹਿਰ ਦਾ ਪਾਣੀ ਕਿਸੇ ਪਾਸੇ ਜਾਣ ਨਹੀਂ ਦਿੰਦੇ।
ਆ ਪਿੱਛੇ ਜੇ ਇੱਕ ਨਹਿਰ ਚੋਂ ਰਿਫਾਈਨਰੀ ਨੂੰ ਸੂਆ ਕੱਢਦੇ ਸੀ ਨਾ, ਇਹ ਉਹਦਾ ਹੈਡ ਵੱਡਾ ਕਰਦੇ ਸੀ। ਉਦੋਂ ਪਹਿਲਾਂ ਜਦੋਂ ਇਹਨਾਂ ਨੇ ਸ਼ੁਰੂ ਕੀਤਾ, ਉਦੋਂ ਵੀ ਆਪਣਾ ਅੰਦੋਲਨ ਦਿੱਲੀ ਸੀ, ਉਦੋਂ ਵੀ ਇਹ ਰੋਕਿਆ ਵੀ ਨਹੀਂ, ਅਸੀਂ ਨਹੀਂ ਇੱਥੇ ਇਹੋ ਜਿਹਾ ਕੁਝ ਕਰਨ ਦਿੰਦੇ। ਉਦੋਂ ਵੀ ਸਾਰਾ ਮਟੀਰੀਅਲ ਉਹ ਰੈਡੀ ਲੈ ਕੇ ਪਹੁੰਚੇ ਸੀ। ਤੇ ਉਦੋਂ ਬਾਅਦ ਆ ਹੁਣ ਵੀ ਪਿੱਛੇ ਤੁਸੀਂ ਵੇਖਿਆ ਹੀ ਹੋਣਾ, ਤੁਹਾਡੇ ਪਿੰਡ ਦੇ ਬੰਦੇ ਉੱਥੇ ਜਾਂਦੇ ਰਹੇ ਆ। ਉੱਥੇ ਵੀ ਕੀ ਹੋਇਆ? ਉੱਥੇ ਵੀ ਜਦੋਂ ਡੀਸੀ ਨੂੰ ਸੱਦਿਆ ਨਾ, ਆਪਾਂ ਹੀ ਸੱਦਿਆ ਸੀ ਵੀ ਤੁਸੀਂ ਉੱਥੇ ਆਓ ਜੀ, ਮੌਕਾ ਵੇਖੋ ਚੱਲ ਕੇ ਕੀ ਹਾਲਾਤ ਨੇ ਨਹਿਰ ਦੇ। ਜਿਹੜਾ ਆਦਾ ਸੀ ਪਿੱਛੋਂ ਪਾਣੀ ਬਹੁਤ ਆਊਗਾ, ਦਸ।